ਤਾਂ ਮੇਰਾ ਦਾ ਪਰਸੀ ਗਾਸ ਤੇ ਕੇ ਤੈਨੂੰ ਗਾਸ ਤੇ ਦਾ ਪਰਸੀ ਇਹਨਾਂ ਦਾ ਆਪਣੀ ਅਸਤੇ ਸੀ ਹਾਂ ਮਾਗੋ ਇੱਕ ਦਿਨ ਲੋਟੋ ਹਾਂ ਸਰਦੀ ਹਾਂ ਤਾਂ ਸੱਜਾ ਤਾਂ ਆ ਨਾ ਆ ਨਾ ਬਾਹਰ ਸੱਜਾ ਬਣੋ ਆ ਮੇਰੇ ਹੱਥ ਹਾੜਾ ਕੇ ਦਿਓ ਸੱਜਾ ਤਾਂ ਹਾਂ ਨਾ ਇਹੇ ਟਮਾਟਾ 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 ਗਰੀ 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 ਨਾ ਗਿਲਾ ਜਾਂ ਮੈਂ ਜਾਂ ਗਿਲਾ ਨਾ ਹਬੇ ਨਾ ਹਬੇ ਨਾ ਸੋਬੇ ਵਾਰੀ ਦੇ ਵਾਰੀ ਦੇ ਵਾਜ ਜੇ ਦੀ ਕੀ ਦੀ ਕੀ ਅਸ ਸੋਦਾ ਸੋਦਾ ਹਟਾ ਸੋਦਾ ਹਟਾ ਹਾਂ ਆਲਾ ਤੂੰ ਆਮ ਬਗੇਸੇ ਤੇ ਵਾਰੀ ਦੇ ਜਾਂ ਮੈਂ ਤੋ ਗੇਸੇ ਗੇਸੇ ਹਾਂ ਲੱਗਦਾ সবাই ফেসে হয়ে গেছে এই জন্য সবাই একটু আরাম করতেছে বসি হ্যাঁ না এখানে যাইতেছি যাইতেছি ওই তো আমার চলিয়েছি তো এই তো আমাদের বাড়ি গাড়ি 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 গাড়ি